ਕੀ ਹਾਲ ਹੈ ਦੋਸਤੋ? ਮੈਂ ਤੁਹਾਡਾ ਚਹਿਲ ਮਾਨਸਾ ਵਾਲਾ। ਅੱਜ ਆਏ ਆਪਾਂ ਖੇਤ ਗੇੜਾ ਮਾਰਨ। ਆਏਗਾ ਝੋਨਾ। ਸਿਰੇ ਦਾ ਝੋਨਾ ਖੜਾ ਜੀ ਇਸ ਟਾਈਮ। ਨਾਲੇ ਆਪਾਂ ਘਰੇ ਇੱਕ ਬੱਕਰੀ ਪਾਲੀ ਹੋਈ ਹੈ ਨਿੱਕੀ ਜਿਹੀ ਸ਼ੌਂਕ ਨੂੰ, ਉਹਦੇ ਵਾਸਤੇ ਡੇਕ ਲੈਣ ਆਏ ਸੀ ਖੇਤੋਂ। ਉਹ ਡੇਕ ਵੱਧ ਖਾ ਕੇ ਖੁਸ਼ ਹੈਗੀ। ਗਰਮੀ ਬਹੁਤ ਵਧੀ ਪਈ ਹੈ ਯਾਰ, ਰੱਬ ਮੀਂਹ ਵਾਲਾ ਵੀ ਹੋਇਆ ਪਿਆ ਹੈਗਾ। ਗੱਲ ਕਰ ਹਜੇ ਆ ਹੀ ਨਹੀਂ ਰਿਹਾ, ਘੁਲਿਆ ਜ਼ਰੂਰ ਪਿਆ ਬੱਦਲ। ਇੱਧਰ ਵੀ ਸਾਰੇ ਝੋਨਾ, ਇਹ ਨਰਮਾ। ਇੱਧਰ ਵੀ ਨਰਮਾ ਸਾਰੇ। ਗਰਮੀ, ਬਹੁਤ ਜ਼ਿਆਦਾ ਗਰਮੀ। ਉਧਰ ਚਰੀ ਖੜੀ ਆਪਣੀ। ਹੋ ਸੇ ਮੌਸਮ ਇਸ ਟਾਈਮ ਪੂਰਾ ਰੱਬ ਘੁਲਿਆ ਪਿਆ ਹੈਗਾ। ਗੱਲ ਕਰ ਮੀਂਹ ਨਹੀਂ ਆ ਰਿਹਾ, ਹੁੰਮਸ ਤੇ ਗਰਮੀ ਨੇ ਪੂਰਾ ਐ ਜ਼ੋਰ ਤੇ ਆ ਕੰਮ, ਮੁੜਕੋ ਮੁੜਕੀ ਕਰ ਰੱਖਿਆ ਹੈਗਾ। ਦੇਖੋ, ਪੂਰਾ ਮੀਂਹ ਘੁਲਿਆ ਖੜਾ ਹੈਗਾ ਇਸ ਟਾਈਮ। ਇਹ ਸ਼ਾਇਦ ਬੱਦਲ ਆਵੇ ਤਾਂ। ਸੋ ਆਥਣੇ ਰੋਜ਼ ਆਪਾਂ ਸ਼ਾਮ ਨੂੰ ਖੇਤ ਆਉਣੇ ਹੁੰਦੇ ਹੈਗੇ, ਨਾਲੇ ਗੇੜਾ ਵੱਜ ਜਾਂਦਾ, ਨਾਲੇ ਬੱਕਰੀ ਵਾਸਤੇ ਡੇਕ ਲੈ ਜਾਂਦੇ ਹਾਂ ਖਵਾਉਣ ਨੂੰ ਉਹਨੂੰ। ਹੋਰ ਸਾਰੇ ਠੀਕ ਠਾਕ ਹੋ ਤੁਸੀਂ ਦੋਸਤੋ? ਇੱਕ ਬੰਦਾ ਆਪਣਾ ਉਹ ਆਉਂਦਾ, ਉਹ ਗੇੜਾ ਮਾਰਨ ਵਗ ਗਿਆ ਉੱਧਰ, ਉਹ ਆ ਰਿਹਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਯਾਰ। ਗਰਮੀ, ਗਰਮੀ, ਗਰਮੀ। ਹੋ ਸੀ ਟਾਵਰ ਸਾਡੇ ਪਿੰਡ ਦਾ। ਹੁਣ ਚੱਲੇ ਜੀ ਆਪਾਂ ਘਰ ਨੂੰ, ਘਰ ਨੂੰ ਜਾ ਰਹੇ ਹਾਂ, ਘਰ ਨੂੰ। ਦੇਖੋ ਨਰਮੇ ਨੇ ਫੁੱਲ ਟਿੰਡੇ ਵੀ ਲਾ ਰੱਖੇ ਨੇ।
ਆਹ ਵੇਖੋ, ਕਿੰਨੇ ਮੋਟੇ ਮੋਟੇ ਟਿੰਡੇ ਲਾਏ ਆ ਨਰਮੇ ਨੇ। ਹੁਣ ਆਪਾਂ ਘਰੇ ਜਾਵਾਂਗੇ, ਧਾਰਾਂ ਧੂਰਾਂ ਕੱਢਾਂਗੇ, ਘਰ ਦਾ ਕੰਮ ਨਿਬੇੜਾਂਗੇ। ਇਹ ਆਪਾਂ ਆਪਣਾ ਯਾਮਾ ਸਟਾਰਟ ਤੇ ਹੁਣ ਚੱਲੇ ਆਪਾਂ ਘਰ ਨੂੰ। ਇਹ ਆ ਸਾਡੇ ਖੇਤ ਦੀ ਪਹੀ। ਚੱਲੇ ਜੀ ਆਪਾਂ ਘਰ ਨੂੰ।
ਹੁਣ ਚੱਲੇ ਜੀ ਆਪਾਂ ਘਰ ਨੂੰ। ਇਹ ਸੀਗਾ ਜੀ ਆਪਣਾ ਅੱਜ ਦਾ ਬਲੌਗ। ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ ਜੀ।